ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਅੱਜ ਆਪਾਂ ਬਣਾ ਕੇ ਤਿਆਰ ਕਰ ਰਹੇ ਖਸਤਾ ਤੇ Testy, ਬਹੁਤ ਹੀ Testy ਚਾਹ ਦੇ ਨਾਲ ਖਾਣ ਵਾਸਤੇ ਸਨੈਕਸ। ਇਹਦੇ ਲਈ ਆਪਾਂ ਨੇ ਉਬਲੇ ਹੋਏ ਆਲੂ ਲਏ ਆ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਤੀ ਮੇਥੀ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਰੈਸਪੀਸ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਂ ਬੜੀਆਂ ਸੌਖੀਆਂ ਸੌਖੀਆਂ ਰੈਸਪੀਸ ਟਰਾਈ ਕਰਦਾ ਰਹਿਣਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਮਸਾਲੇ ਪਾਤੇ, ਥੋੜ੍ਹੀ ਜਿਹੀ ਮਿਰਚਾਂ ਪਾਈਆਂ, ਕਾਲਾ ਨਮਕ, ਚਿੱਟਾ ਨਮਕ ਪਾਤਾ। ਤੇ ਤੁਸੀਂ ਆਪਣੀ ਮਰਜ਼ੀ ਦੇ ਕੋਈ ਹੋਰ ਮਸਾਲੇ, ਗਰਮ ਮਸਾਲੇ ਵੀ ਪਾ ਸਕਦੇ ਹੋ ਟੇਸਟ ਨੂੰ ਇਨਹੈਂਸ ਕਰਨ ਵਾਸਤੇ। ਤੁਸੀਂ ਇਹਦੇ ਵਿੱਚ ਉਬਲੇ ਹੋਏ ਮਟਰ ਵੀ ਪਾ ਸਕਦੇ ਹੋ, ਪਨੀਰ ਵੀ ਪਾ ਸਕਦੇ ਹੋ ਛੋਟਾ ਛੋਟਾ ਕਰਕੇ ਜਾਂ ਬਰੀਕ ਕਰਸ਼ ਕਰਕੇ। ਲਓ ਜੀ, ਹੁਣ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਤਾ, ਥੋੜ੍ਹਾ ਜਿਹਾ ਧਨੀਆ ਪਾਤਾ। ਇੱਕਦਮ ਸਮੋਸਿਆਂ ਦੇ ਟੇਸਟ ਵਾਲੇ, ਪਰ ਸਮੋਸਿਆਂ ਨਾਲੋਂ ਸੌਖੇ ਤੇ ਸਸਤੇ ਤਿਆਰ ਹੋਣ ਵਾਲੇ ਰੈਸਪੀ ਬਣਾ ਕੇ ਦਿਖਾ ਰਿਹਾ। ਮੈਂ ਅੱਜ ਇਹਨੂੰ ਪੂਰਾ ਮੈਦੇ ਤੋਂ ਬਣਾ ਕੇ ਤਿਆਰ ਕਰ ਰਿਹਾ ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਇਕੱਲੇ ਆਟੇ ਦੇ ਵੀ ਤੇ ਜਾਂ ਇਕੱਲੇ ਮੈਦੇ ਦੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਇਹਦੇ ਲਈ ਮੈਂ ਆਟਾ ਪਹਿਲਾਂ ਗੁੰਨ ਲਿਆ ਸੀ ਤੇ ਵੀਡੀਓ ਲੰਬੀ ਨਾ ਹੋਵੇ, ਇਸ ਕਰਕੇ ਮੈਂ ਵੀਡੀਓ ਦੇ ਵਿੱਚ ਨਹੀਂ ਕੀਤਾ। ਇਹਦੇ ਲਈ ਆਪਾਂ ਨੇ ਥੋੜ੍ਹੀ ਜਿਹੀ ਅਜਵਾਇਣ ਅਤੇ ਨਮਕ ਪਾ ਕੇ ਤੇ ਕਿਲੋ ਮੈਦੇ ਦੇ ਵਿੱਚ ਲਗਭਗ 200 ਗ੍ਰਾਮ ਦੇ ਅਕੋਰਡਿੰਗ ਆਪਾਂ ਨੇ ਰਿਫਾਇੰਡ ਘਿਓ ਜਾਂ ਕੁਛ ਵੀ ਪਾ ਸਕਦੇ ਹੋ ਤੁਸੀਂ ਮੋਇਨ ਵਾਸਤੇ, ਜਿਹੜਾ ਕਿ ਮਤਲਬ, ਪਰ ਸਿਰਫ ਸਰ੍ਹੋਂ ਦਾ ਤੇਲ ਨਹੀਂ ਪਾਉਣਾ। ਜੇ ਪਾਉਣਾ ਤਾਂ ਉਹਨੂੰ ਸਾੜ ਕੇ ਠੰਡਾ ਕਰਕੇ ਪਾਉਣਾ, ਕਿਉਂਕਿ ਐਵੇਂ ਉਹਦੀ ਸਮੈਲ ਨਹੀਂ ਜਾਂਦੀ। ਤੇ ਲਓ ਜੀ, ਹੁਣ ਆਪਣੀ ਜਿਹੜੀ ਸਟਫਿੰਗ ਤਿਆਰ। ਇੱਕ ਵੱਡੀ ਸਾਰੀ ਰੋਟੀ ਵੇਲ ਲੈਣੀ ਹੈ। ਤੁਹਾਡੇ ਕੋਲ ਵੀ ਜਿੰਨਾ ਵੱਡਾ ਹੋ ਸਕੇ ਚਕਲਾ, ਤੁਸੀਂ ਉੱਦਾਂ ਵੇਲ ਲੈਣਾ। ਜੇ ਤੁਸੀਂ ਪਲੇਟਫਾਰਮ 'ਤੇ ਵੇਲ ਸਕਦੇ ਹੋ, ਤੁਹਾਡਾ ਪਲੇਟਫਾਰਮ ਕਲੀਨ ਹੈ ਤਾਂ। ਲਓ ਜੀ, ਹੁਣ ਆਪਾਂ ਨੇ ਇਹਦੇ 'ਤੇ ਜੇ ਥੋੜ੍ਹਾ ਜਿਹਾ ਪਾਣੀ ਦਾ ਛਿੜਕਾਵ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ, ਵੈਸੇ ਤਾਂ ਜ਼ਰੂਰਤ ਨਹੀਂ ਹੈਗੀ। ਤੇ ਇਹ ਇੱਦਾਂ ਆਪਾਂ ਨੇ ਸਟਫਿੰਗ ਥੋੜ੍ਹੀ ਥੋੜ੍ਹੀ ਲੈ ਕੇ ਸਾਰੀ ਸਾਈਡ 'ਤੇ ਸਪਰੈਡ ਆਊਟ ਕਰ ਦੇਣੀ ਤੇ ਬਸ ਥੋੜ੍ਹਾ ਥੋੜ੍ਹਾ, ਸਾਈਡਾਂ ਦੇ ਉੱਤੇ ਨਹੀਂ ਕਰਨੀ, ਕਿਉਂਕਿ ਆਪਾਂ ਸਾਈਡਸ 'ਤੇ ਥੋੜ੍ਹਾ ਥੋੜ੍ਹਾ ਪਾਣੀ ਵੀ ਲਾਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਚਿਪਕ ਜਾਣ ਆਪਸ 'ਚ। ਲਓ ਜੀ, ਆਪਾਂ ਨੇ ਇਹ ਸਟਫਿੰਗ ਆਲੂ ਵਾਲੀ ਦੇ ਬਣਾਏ ਹੈ। ਤੁਸੀਂ ਚਾਹੋ ਤਾਂ ਇਹਦੇ ਵਾਸਤੇ ਇਕੱਲੀ ਪਨੀਰ ਦੇ ਵਿੱਚ ਥੋੜ੍ਹਾ ਜਿਹਾ ਮਤਲਬ ਕੋਈ ਗਿੱਲੀ ਚੀਜ਼ ਪਾ ਕੇ ਉਹਦੇ ਵੀ ਬਣਾ ਸਕਦੇ ਹੋ। ਜਿਵੇਂ ਪਨੀਰ ਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਜਿਵੇਂ ਸੌਸਸ ਵਗੈਰਾ ਪਾ ਕੇ ਬਣਾ ਸਕਦੇ ਹੋ ਜਾਂ ਨੂਡਲ ਪਾ ਕੇ ਵੀ ਬਣਾ ਸਕਦੇ ਹੋ, ਤਾਂ ਜੋ ਬਾਹਰ ਨਿਕਲੇ ਉਹਨਾਂ ਨੂੰ ਥੋੜ੍ਹਾ ਜਿਹਾ ਗਿੱਲਾ ਕਰਨਾ ਪੈਂਦਾ, ਪਰ ਆਲੂ ਦੇ ਵਿੱਚ ਇਹੋ ਜਿਹੀ ਕੋਈ ਜ਼ਰੂਰਤ ਨਹੀਂ ਹੁੰਦੀ। ਤਾਂ ਤੁਸੀਂ ਜ਼ਰੂਰ ਇਹ ਬਣਾ ਕੇ ਟਰਾਈ ਕਰੋ, ਇਹ ਬਹੁਤ ਹੀ Testy ਬਣਦੇ ਆ। ਤੁਸੀਂ ਇਹਨੂੰ ਕੋਲਡ ਡਰਿੰਕ ਦੇ ਨਾਲ, ਚਾਏ ਦੇ ਨਾਲ ਸਰਵ ਕਰ ਸਕਦੇ ਹੋ ਜਦੋਂ ਤੁਹਾਡੇ ਕੋਈ ਗੈਸਟ ਆ ਰਹੇ ਆ। ਤੇ ਇੱਕ ਵਾਰ ਫੇਰ ਬੇਨਤੀ ਹੈ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜ ਕਰ ਰਹੇ ਹੋ, ਮੇਰੀ ਹੰਬਲ ਰਿਕੁਐਸਟ ਹੈ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਨੂੰ ਤੁਹਾਡੀ ਬਹੁਤ ਹੀ ਜ਼ਿਆਦਾ ਸਪੋਰਟ ਦੀ ਲੋੜ ਹੈ, ਕਿਉਂਕਿ ਸਪੋਰਟ ਨਾਲ ਹੀ ਸਭ ਕੁਝ ਹੈ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਬਸ ਆਪਾਂ ਨੇ ਇੱਦਾਂ ਸਪਰੈਡ ਕਰਤਾ।
ਤੇ ਹੁਣ ਆਪਾਂ ਇਸ ਨੂੰ ਬਸ ਸਾਈਡਸ, ਆਸੇ ਪਾਸੇ ਵਾਲੇ ਸਾਈਡਸ ਨੂੰ ਥੋੜ੍ਹਾ ਜਿਹਾ ਪਹਿਲਾਂ ਕਵਰ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਇਸ ਨੂੰ ਫੋਲਡ ਕਰਨਾ ਸ਼ੁਰੂ ਕਰਾਂਗੇ ਤੇ ਫਿਰ ਕੱਟ ਕੇ ਤੇ ਥੋੜ੍ਹਾ ਜਿਹਾ ਦਬਾ ਦਿਆਂਗੇ ਤੇ ਇਹਦੇ ਨਾਲ ਕੀ ਬਾਹਰ ਨਾ ਨਿਕਲੇਗੀ ਸਟਫਿੰਗ ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ। ਮੈਂ ਅੱਜ ਇਹਨਾਂ ਨੂੰ ਡੀਪ ਫਰਾਈ ਕੀਤਾ, ਤੁਸੀਂ ਚਾਹੋ ਤਾਂ ਇਹਨੂੰ ਸ਼ੈਲੋ ਫਰਾਈ, ਥੋੜ੍ਹਾ ਜਿਹਾ ਤੇਲ ਕੜਾਈ ਵਿੱਚ ਪਾ ਕੇ ਤੇ ਜਾਂ ਏਅਰ ਫਰਾਈ ਜਾਂ ਬੇਕ ਕੁਝ ਵੀ ਕਰ ਸਕਦੇ ਹੋ। ਲਓ ਜੀ, ਮੈਂ ਸਾਈਡਸ 'ਤੇ ਥੋੜ੍ਹਾ ਜਿਹਾ ਪਾਣੀ ਲਾਤਾ ਤਾਂ ਜੋ ਇਹਦੀ ਫੋਲਡਿੰਗ ਸਟਾਰਟ ਕਰਨੀ ਆਸਾਨ ਹੋ ਜਾਵੇ। ਲਓ ਜੀ, ਸਾਈਡਾਂ ਤੋਂ ਮੈਂ ਥੋੜ੍ਹਾ ਜਿਹਾ ਫੋਲਡ ਕੀਤਾ, ਵੀਡੀਓ ਦੇ ਵਿੱਚ ਨਹੀਂ ਆ ਰਿਹਾ, ਪਲੀਜ਼ ਮਾਫ ਕਰਨਾ ਇਸ ਗੱਲ ਦੀ। ਤੇ ਹੁਣ ਆਪਾਂ ਨੇ ਇੱਦਾਂ ਫੋਲਡ ਕਰਨਾ ਸ਼ੁਰੂ ਕਰ ਦੇਣਾ। ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਹੱਥ ਨੂੰ ਪਾਣੀ ਲਾ ਲੈਣਾ ਕਿ ਤਾਂ ਜੋ ਉਹ ਚੰਗੀ ਤਰ੍ਹਾਂ ਫੋਲਡ ਹੁੰਦਾ ਜਾਵੇ। ਇਹ ਸਨੈਕ ਸਿਰਫ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ। ਵੀਡੀਓ ਤੋਂ ਜਿੰਨਾ ਟਾਈਮ ਵੀਡੀਓ 'ਚ ਲੱਗ ਰਿਹਾ, ਇਸ ਤੋਂ ਵੀ ਘੱਟ ਟਾਈਮ ਵਿੱਚ ਤਿਆਰ ਹੋ ਜਾਂਦਾ। ਤਾਂ ਬਾਕੀ ਵੀਡੀਓ ਬਣਾਉਣ 'ਚ ਜਾਂ ਐਡਜਸਟਮੈਂਟ ਕਰਨ 'ਤੇ ਜ਼ਰੂਰ ਟਾਈਮ ਲੱਗ ਜਾਂਦਾ, ਤੇ ਪਰ ਇਹ ਸਿਰਫ ਮੈਂ 5 ਮਿੰਟ ਵਿੱਚ ਬਣਾ ਕੇ ਤਿਆਰ ਕਰ ਰਿਹਾ ਸੀਗਾ, ਕਿਉਂਕਿ ਮੈਂ ਪਹਿਲਾਂ ਹੀ ਆਟਾ ਗੁੰਨ ਕੇ ਰੱਖ ਦਿੱਤਾ ਸੀ। ਤੁਸੀਂ ਇਸ ਨੂੰ ਚਾਹੋ ਤਾਂ ਨਾਰਮਲ ਸਿੰਪਲ ਜੋ ਆਟਾ ਤੁਹਾਡੇ ਕੋਲ ਗੁੰਨਿਆ ਹੋਇਆ ਪਿਆ ਹੈ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਘਿਓ ਅਤੇ ਨਮਕ ਪਾ ਕੇ ਉਹਦੇ ਨਾਲ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਘਿਓ ਅਤੇ ਨਮਕ ਅਤੇ ਅਜਵਾਇਣ ਥੋੜ੍ਹੀ ਜਿਹੀ ਉਹਦੇ ਵਿੱਚ ਰਲਾ ਕੇ ਉਹਨੂੰ ਫਿਰ ਦੂਸਰੀ ਵਾਰੀ ਥੋੜ੍ਹਾ ਜਿਹਾ ਡਰਾਈ ਜਿਹਾ ਕਰਕੇ ਗੁੰਨ ਕੇ ਅਤੇ ਉਹਦੇ ਵਿੱਚ ਵੀ ਇੱਦਾਂ ਸਟਫਿੰਗ ਬਣਾ ਕੇ ਲਾ ਸਕਦੇ, ਤਾਂ ਉਹ ਵੀ ਬਹੁਤ ਵਧੀਆ ਬਣੂਗਾ।
ਹੋਰ।
ਲਓ ਜੀ, ਬਸ ਇਹ ਆਪਣਾ ਰੋਲ ਬਣ ਕੇ ਰੈਡੀ। ਤੇ ਹੁਣ ਆਪਾਂ ਇਹਦੇ ਪਤਲੇ ਪਤਲੇ ਬਰੀਕ ਪੀਸ ਕੱਟ ਲਾਂਗੇ ਅਤੇ ਦਬਾ ਦਿਆਂਗੇ ਥੋੜ੍ਹੇ ਜਿਹੇ ਉੱਪਰੋਂ ਦੀ ਦੋਨੋਂ ਹੱਥਾਂ ਤਲੀਆਂ ਦੀ ਸਹਾਇਤਾ ਨਾਲ, ਅਤੇ ਫਿਰ ਆਪਾਂ ਫਰਾਈ ਕਰ ਲੈਣਾ। ਇੱਕ ਵਾਰ ਫਿਰ ਰਿਕੁਐਸਟ ਹੈ ਸਾਰੇ ਵੀਰਾਂ ਭੈਣਾਂ ਨੂੰ ਕਿ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਸਿੰਪਲ, ਸੌਖੀਆਂ ਅਤੇ ਨਵੀਆਂ ਟੇਸਟੀ ਰੈਸਪੀਜ਼ ਤੁਸੀਂ ਦੇਖ ਸਕੋ। ਮੈਂ ਇੱਥੇ ਆਪਣੇ ਚੈਨਲ 'ਤੇ ਹੋਰ ਵੀ ਇਲਾਜ ਵਾਲੀਆਂ, ਟੈਸਟ, ਮੈਡੀਕਲ ਦੇ ਲਾਈਨ ਬਾਰੇ ਵੀ ਕਾਫੀ ਜਾਣਕਾਰੀਆਂ ਪਾਉਂਦਾ ਰਹਿੰਦਾ। ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਅਗਰ ਕਿਸੇ ਭੈਣ ਭਰਾ ਨੂੰ ਧੱਦਰੀ ਜਾਂ ਖਾਰਸ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਜਾ ਕੇ ਮੇਰੀ ਇੱਕ ਉਹ ਵੀ ਵੀਡੀਓ ਦੇਖ ਸਕਦੇ ਹੋ। ਮੈਂ ਉਹਦੇ ਵਾਸਤੇ ਵੀ ਇੱਕ ਸਧਾਰਨ ਸਿੰਪਲ ਦੇਸੀ ਨੁਕਤਾ ਤਿਆਰ ਕੀਤਾ, ਤੁਸੀਂ ਵੀ ਜਾ ਕੇ ਤਿਆਰ ਉਹ ਕਰ ਸਕਦੇ ਹੋ ਅਤੇ ਫਾਇਦਾ ਲੈ ਸਕਦੇ ਹੋ।
ਨਹੀਂ, ਇਹ ਤਾਂ ਬ੍ਰੈਡ ਨਹੀਂ ਬਣਾਉਣ ਲੱਗਿਆ ਮੈਂ। ਇਹ ਤਾਂ ਮੈਂ ਵੈਸੇ ਹੋਰ ਕੋਈ ਆਈਟਮ ਬਣਾਉਣ ਲੱਗਿਆ ਅੱਜ ਘਰੇ ਖਾਣ ਵਾਸਤੇ ਚਾਹ ਦੇ ਨਾਲ।
ਲਓ ਜੀ, ਬਸ ਆਪਾਂ ਇੱਦਾਂ ਥੋੜ੍ਹਾ ਜਿਹਾ ਤਲੀਆਂ ਨਾਲ ਦਬਾ ਕੇ ਇਹਨਾਂ ਨੂੰ ਰੱਖ ਲੈਣਾ ਅਤੇ ਫਿਰ ਆਪਾਂ ਫਰਾਈ ਕਰਾਂਗੇ।
ਵੀਡੀਓ ਪਾਉਣਾ ਨਾ, ਵੀਡੀਓ ਬਣਾਉਣਾ ਨਾ ਚੈਨਲ ਨਾਲ।
ਅੱਛਾ, ਠੀਕ।
YouTube ਤੇ ਵੀਡੀਓ। ਤੁਸੀਂ ਆਲੂਆਂ ਦੇ ਵਿੱਚ ਚਾਹੋ ਤਾਂ ਹੋਰ ਸਬਜ਼ੀਆਂ ਜਿਵੇਂ ਹਰਾ ਧਨੀਆ ਜਾਂ ਗਾਜਰ ਜਾਂ ਸਵੀਟ ਕੋਰਨ ਜਾਂ ਹੋਰ ਵੀ ਜੋ ਚੀਜ਼ਾਂ ਤੁਹਾਨੂੰ ਪਸੰਦ ਹੈ ਜਾਂ ਹੋਰ ਮਸਾਲੇ ਪਸੰਦ ਹੈ, ਉਸ ਹਿਸਾਬ ਨਾਲ ਪਾ ਕੇ ਤਿਆਰ ਕਰ ਸਕਦੇ ਹੋ।
ਵਾਸਤੇ ਕੋਈ ਨਾ ਕੋਈ ਚੀਜ਼
ਬਟ ਉਹ ਇਸ ਗੱਲ ਦਾ ਧਿਆਨ ਰੱਖਣਾ ਕਿ ਸਟਫਿੰਗ ਤੁਹਾਡੀ ਜੋ ਹੈ ਇਸ ਦੇ ਵਿੱਚੋਂ ਬਾਹਰ ਨਾ ਨਿਕਲੇ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲੋ ਜੀ, ਹੁਣ ਆਪਣਾ ਨੇ ਤੇਲ ਗਰਮ ਹੋਣੇ ਰੱਖ ਦਿੱਤਾ ਸੀ। ਤੁਸੀਂ ਮੀਡੀਅਮ ਸੇਕ 'ਤੇ ਬਸ ਤਲਣਾ ਹੌਲੀ ਹੌਲੀ, ਜਿਵੇਂ ਆ ਮੈਂ ਕਰ ਰਿਹਾ। ਲੋ ਜੀ, ਆਪਾਂ ਨੇ ਹੁਣ ਇਹਦੇ ਵਿੱਚ ਪਾਤਾ, ਪਾਣੇ ਸ਼ੁਰੂ ਕਰ ਦਿੱਤੇ। ਤੁਹਾਡੀ ਕੜਾਹੀ ਵਿੱਚ ਵੀ ਜਿੰਨੇ ਪੀਸ ਪੂਰੇ ਆਉਂਦੇ, ਤੁਸੀਂ ਵੀ ਉੱਦਾਂ ਹੀ ਕਰਨਾ। ਇਹਨਾਂ ਨੂੰ ਇੱਕ ਸਾਈਡ ਤੋਂ ਪੱਕ ਲੈਣ ਦਿਆਂਗੇ 5 ਮਿੰਟ, 2 ਤੋਂ 3 ਮਿੰਟ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਈਡ ਚੇਂਜ ਕਰਾਂਗੇ। ਲੋ ਜੀ, ਹੁਣ ਆਪਣਾ ਇੱਕ ਸਾਈਡ ਤੋਂ ਜਦ ਤੱਕ ਇਹ ਪੱਕ ਜਾਂਦੇ, ਫਿਰ ਆਪਾਂ ਦੂਸਰੀ ਸਾਈਡ ਵਿੱਚ ਚੇਂਜ ਕਰਾਂਗੇ। ਲਓ ਜੀ, ਇੱਕ ਸਾਈਡ ਤੋਂ ਇਹ ਪੱਕ ਗਏ ਤੇ ਆਹ ਲਓ ਜੀ, ਮੈਂ 2 ਤੋਂ 3 ਮਿੰਟ, 5 ਮਿੰਟ ਪੂਰਾ ਫਰਾਈ ਕਰਕੇ ਇਹਨਾਂ ਨੂੰ ਕੱਢ ਲਿਆ। ਇਹ ਬਹੁਤ ਹੀ ਕ੍ਰਿਸਪੀ ਕਰਾਰੇ ਤੇ ਬਹੁਤ ਹੀ Testy ਬਣੇ ਸਨ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਮੈਂ ਹੋਰ ਬਹੁਤ ਆਸਾਨ, ਸਿੰਪਲ, Testy ਰੈਸਪੀਸ ਲੈ ਕੇ ਆਉਂਦਾ ਰਹਿੰਦਾ, ਤਾਂ ਪਲੀਜ਼ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਥੋੜ੍ਹਾ ਜਿਹਾ ਘੱਟ ਫਰਾਈ ਹੋਇਆ ਸੀ ਇਹ ਵਾਲਾ ਪੀਸ ਤੇ, ਬਟ Testy ਸਾਰੇ ਹੀ ਬਣੇ ਸੀ। ਤੁਸੀਂ ਥੋੜ੍ਹਾ ਜਿਹਾ ਹੋਰ ਟਾਈਮ ਲੰਮਾ ਲਾ ਕੇ ਤੇ ਧੀਮੇ ਸੇਕ 'ਤੇ ਬਿਲਕੁਲ ਵਧੀਆ ਫਰਾਈ ਕਰ ਲੈਣੇ। ਇਹ ਬਹੁਤ ਹੀ Testy ਬਣੇ, ਤੇ ਪਲੀਜ਼ ਚੈਨਲ ਨੂੰ ਜ਼ਰੂਰ।